ਪ੍ਰਿੰਸੀਪਲ ਨੇ ਬੈਂਚ ਤੇ ਚੜ੍ਹ ਕੇ ਕੰਧਾਂ ਤੇ ਲਿਪਤਾ ਗੋਹਾ, ਅੱਗੋਂ ਭੜਕੇ ਵਿਦਿਆਰਥੀਆਂ ਨੇ ਦੇਖੋ ਮੈਡਮ ਦੇ ਦਫ਼ਤਰ ਦਾ ਕੀ ਕਰਤਾ ਹਾਲ। ਸੋ ਬੇਹੱਦ ਹੈਰਾਨੀਜਨਕ ਇੱਕ ਵੀਡੀਓ ਸਾਹਮਣੇ ਆਈ ਹੈ, ਜਿੱਥੇ ਵਿਦਿਆਰਥੀਆਂ ਦਾ ਕਮਰਾ ਠੰਡਾ ਕਰਨ ਦੇ ਲਈ ਪ੍ਰਿੰਸੀਪਲ ਦੇ ਵੱਲੋਂ ਕੰਧਾਂ ਦੇ ਉੱਤੇ ਗੋਹਾ ਲਿਪ ਦਿੱਤਾ ਜਾਂਦਾ ਹੈ। ਸੋ ਇਹ ਵੀਡੀਓ ਤੁਸੀਂ ਵੀ ਦੇਖੋ, ਇਸ ਨੂੰ ਸ਼ੇਅਰ ਵੀ ਕਰੋ, ਇਸ ਬਾਰੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਇੱਕ ਪ੍ਰਿੰਸੀਪਲ ਦੇ ਵੱਲੋਂ ਇਹ ਹਰਕਤ ਕੀਤੀ ਜਾਂਦੀ ਹੈ ਤਾਂ ਦੂਜੇ ਪਾਸੇ ਵਿਦਿਆਰਥੀ ਵੀ ਨਹੀਂ ਬਖਸ਼ਦੇ, ਦਫ਼ਤਰ ਦੇ ਵਿੱਚ ਜਾ ਕੇ ਕੰਧਾਂ ਦੇ ਉੱਤੇ ਗੋਹਾ ਲਿਪ ਦਿੰਦੇ ਨੇ। ਸੋ ਦਿੱਲੀ ਤੋਂ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਲక్ష్ਮੀ ਬਾਈ ਕਾਲਜ ਦੀਆਂ ਇਹ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਰਹੇ ਹੋ ਇਸ ਵੀਡੀਓ ਦੇ ਵਿੱਚ ਕਿ ਪ੍ਰਿੰਸੀਪਲ ਦੇ ਵੱਲੋਂ ਇੱਕ ਟੇਬਲ ਦੇ ਉੱਤੇ ਚੜ੍ਹ ਕੇ ਕੰਧਾਂ ਲਿਪੀਆਂ ਜਾ ਰਹੀਆਂ ਨੇ, ਕੰਧਾਂ ਦੇ ਉੱਤੇ ਗੋਹਾ ਲਾਇਆ ਜਾ ਰਿਹਾ ਹੈ ਤਾਂ ਕਿ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਗਰਮੀ ਨਾ ਲੱਗੇ, ਕਮਰਾ ਠੰਡਾ ਰਹੇ। ਤੇ ਦੂਜੇ ਪਾਸੇ ਵਿਦਿਆਰਥੀਆਂ ਦਾ ਵੀ ਇਹ ਕਹਿਣਾ ਹੈ, ਜੇਕਰ ਉਹਨਾਂ ਨੂੰ ਠੰਡ ਮਹਿਸੂਸ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਫਿਰ ਪ੍ਰਿੰਸੀਪਲ ਨੂੰ ਵੀ ਠੰਡ ਲੱਗਣੀ ਚਾਹੀਦੀ ਹੈ, ਜਿਸ ਕਰਕੇ ਵਿਦਿਆਰਥੀਆਂ ਵੱਲੋਂ ਪ੍ਰਿੰਸੀਪਲ ਦੇ ਦਫ਼ਤਰ ਦੇ ਵਿੱਚ ਵੀ ਕੰਧਾਂ ਦੇ ਉੱਤੇ ਗੋਹਾ ਲਿਪ ਦਿੱਤਾ ਜਾਂਦਾ ਹੈ। ਸੋ ਇਸ ਬਾਰੇ ਤੁਹਾਡਾ ਕੀ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣੀ ਹੈ।